ਜੇਲ੍ਹਾਂ ਦੇ ਵਿੱਚ ਤਾਂ ਸਿੱਟਣੇ ਹੀ ਨੇ ਸਰਕਾਰਾਂ ਨੇ, ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਆ। ਇਹੀ ਕੁਝ ਹੋਇਆ Ladakh ਦੇ ਵਿੱਚ Sonam Wangchuk ਦੇ ਨਾਲ। Ladakh ਦੀ ਧਰਤੀ ਤੇ ਉੱਠ ਰਹੀ ਆਵਾਜ਼, ਜੋ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਪੂਰੇ ਖੇਤਰ ਦੀ ਜ਼ਿੰਦਗੀ ਅਤੇ ਹੱਕਾਂ ਨਾਲ ਜੁੜੀ ਹੋਈ ਹੈ। ਇਹ ਆਵਾਜ਼ ਹੈ Sonam Wangchuk ਦੀ। Sonam Wangchuk Ladakh ਦੇ ਸਿੱਖਿਆ ਸ਼ਾਸਤਰੀ, ਇਨੋਵੇਟਰ ਅਤੇ ਪਰਿਆਵਰਨ ਪ੍ਰੇਮੀ ਹਨ। ਆਈਸ ਸਟੂਪਾਂ ਵਰਗੇ ਪ੍ਰੋਜੈਕਟਾਂ ਨਾਲ ਇਹਨਾਂ ਨੇ ਦੁਨੀਆ ਵਿੱਚ ਆਪਣਾ ਨਾਮ ਕਮਾਇਆ ਹੈ, ਪਰ ਹੁਣ ਇਹ ਲੋਕਾਂ ਦੇ ਰਾਜਨੀਤਿਕ ਅਤੇ ਸੰਵਿਧਾਨਕ ਹੱਕਾਂ ਲਈ ਸਭ ਤੋਂ ਵੱਡੀ ਆਵਾਜ਼ ਬਣੇ ਹੋਏ ਨੇ। 2019 ਦੇ ਵਿੱਚ ਜਦੋਂ ਆਰਟੀਕਲ 370 ਰੱਦ ਹੋਇਆ, ਤਾਂ ਜੰਮੂ ਕਸ਼ਮੀਰ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। Ladakh ਨੂੰ ਕੇਂਦਰ ਸ਼ਾਸਤ ਪ੍ਰਦੇਸ਼ ਤਾਂ ਬਣਾਇਆ ਗਿਆ, ਪਰ ਬਿਨਾਂ ਵਿਧਾਨ ਸਭਾ ਤੋਂ ਬਣਾਇਆ ਗਿਆ। ਇਸ ਨਾਲ ਲੋਕਾਂ ਵਿੱਚ ਨਾਰਾਜ਼ਗੀ ਵੱਧ ਗਈ। Ladakh ਦੇ ਲੋਕਾਂ ਦੀਆਂ ਮੁੱਖ ਮੰਗਾਂ ਨੇ: Ladakh ਨੂੰ ਰਾਜ ਦਾ ਦਰਜਾ ਦਿੱਤਾ ਜਾਵੇ, ਛੇਵੀਂ ਅਨੁਸੂਚੀ ਦੇ ਤਹਿਤ ਸੰਵਿਧਾਨਕ ਸੁਰੱਖਿਆ ਦਿੱਤੀ ਜਾਵੇ, ਨੌਕਰੀਆਂ ਵਿੱਚ ਸਥਾਨਕਾਂ ਲਈ ਰਿਜ਼ਰਵੇਸ਼ਨ ਦਿੱਤਾ ਜਾਵੇ, ਸੰਸਦ ਵਿੱਚ ਵਾਜਬ ਪ੍ਰਤੀਨਿਧਤਾ ਦਿੱਤੀ ਜਾਵੇ। Sonam Wangchuk ਨੇ 2024 ਵਿੱਚ 21 ਦਿਨਾਂ ਦੀ ਭੁੱਖ ਹੜਤਾਲ ਕੀਤੀ। 2025 ਵਿੱਚ ਉਹਨਾਂ ਨੇ ਫਿਰ 35 ਦਿਨ ਦੀ ਭੁੱਖ ਹੜਤਾਲ ਕੀਤੀ, ਜਿਸ ਵਿੱਚ ਹਜ਼ਾਰਾਂ ਲੋਕਾਂ ਨੇ ਸਮਰਥਨ ਕੀਤਾ। ਪਰ ਸਤੰਬਰ 2025 ਵਿੱਚ ਹਾਲਾਤ ਹਿੰਸਕ ਹੋ ਗਏ। ਬੀਜੇਪੀ ਦਾ ਦਫ਼ਤਰ ਸਾੜਿਆ ਗਿਆ, ਪੁਲਿਸ ਨਾਲ ਝੜਪਾਂ ਹੋਈਆਂ, ਗੋਲਾਬਾਰੀ ਤੱਕ ਹੋਈ। ਗੋਲਾਬਾਰੀ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਅਤੇ ਦਰਜਨਾਂ ਜ਼ਖਮੀ ਹੋਏ। ਲੇਹ ਵਿੱਚ ਕਰਫਿਊ ਲਾ ਦਿੱਤਾ ਗਿਆ। ਫਿਰ 26 ਸਤੰਬਰ ਨੂੰ Sonam Wangchuk ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ NSA ਤਹਿਤ ਕਾਰਵਾਈ ਕੀਤੀ ਗਈ ਅਤੇ ਉਹਨਾਂ ਦੀ NGO ਸਿੱਕਮੋਲ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ। ਇਹ ਸੰਘਰਸ਼ ਸਿਰਫ ਇੱਕ ਵਿਅਕਤੀ ਦਾ ਨਹੀਂ, ਸਗੋਂ ਪੂਰੇ Ladakh ਦਾ ਹੈ। ਹੁਣ ਸਵਾਲ ਇਹ ਹੈ ਕਿ ਕੀ Ladakh ਦੇ ਲੋਕਾਂ ਨੂੰ ਉਹਨਾਂ ਦੇ ਹੱਕ ਮਿਲਣਗੇ ਜਾਂ ਇਹ ਲੜਾਈ ਹੋਰ ਲੰਬੀ ਚੱਲੇਗੀ? ਤੁਹਾਡੀ ਕੀ ਰਾਏ ਹੈ ਦੋਸਤੋ, ਕਮੈਂਟ ਵਿੱਚ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।